ਸਤਿ ਸ਼੍ਰੀ ਅਕਾਲ, PTC News ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ ਫਿਰੋਜ਼ਪੁਰ ਤੋਂ, ਜਿੱਥੇ ਤੜਕਸਾਰ ਇੱਕ ਸਕੂਲ ਬੱਸ ਹਾਦਸਾਗ੍ਰਸਤ ਹੋ ਗਈ ਹੈ। ਜਦੋਂ ਸਵੇਰੇ ਅਸੀਂ ਬੱਚਿਆਂ ਨੂੰ ਘਰੋਂ ਤੋਰਦੇ ਆ, ਸਕੂਲ ਬੱਸ ਦੇ ਵਿੱਚ ਬਿਠਾਉਂਦੇ ਆ ਤੇ ਰਸਤੇ ਦੇ ਵਿੱਚ ਜਦੋਂ ਅਜਿਹੇ ਹਾਦਸੇ ਹੋ ਜਾਂਦੇ ਨੇ ਤੇ ਉਸ ਵਕਤ ਮਾਪਿਓ ਤੇ ਕੀ ਬੀਤਦੀ ਹੈ, ਇਹਨਾਂ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾਓ। ਫਿਰੋਜ਼ਪੁਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਸਕੂਲ ਬੱਸ ਹਾਦਸਾਗ੍ਰਸਤ ਹੋ ਗਈ ਹੈ। ਬੱਚਿਆਂ ਦੇ ਵੱਲੋਂ ਉੱਥੇ ਜੋ ਲੋਕ ਸੀਗੇ ਉਹਨਾਂ ਨੂੰ ਬਚਾਇਆ ਗਿਆ। ਦੱਸਦੀ ਕਿ ਜਦੋਂ ਇਹ ਪੂਰਾ ਹਾਦਸਾ ਵਾਪਰਦਾ ਹੈ, ਉਸ ਵਕਤ ਬੱਚਿਆਂ ਦੇ ਵੱਲੋਂ ਉੱਥੇ ਰੌਲਾ ਪਾਇਆ ਜਾਂਦਾ ਹੈ, ਚੀਕ ਚਿਹਾੜਾ ਪਾਇਆ ਜਾਂਦਾ ਹੈ, ਜਿਸ ਤੋਂ ਬਾਅਦ ਜੋ ਆਸ-ਪਾਸ ਦੇ ਲੋਕ ਹੁੰਦੇ ਨੇ, ਜੋ ਪਿੰਡ ਦੇ ਲੋਕ ਹੁੰਦੇ ਨੇ, ਉਹਨਾਂ ਦੇ ਵੱਲੋਂ ਬੱਚਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਤਸਵੀਰਾਂ ਦਿਖਾ ਰਹੇ ਹਾਂ, ਤੇਜ਼ ਰਫ਼ਤਾਰ ਕਰਕੇ ਇਹ ਬੱਸ ਪੁਲ ਤੋਂ ਹੇਠਾਂ ਡਿੱਗ ਗਈ। ਕਿਸ ਤਰੀਕੇ ਦੇ ਨਾਲ ਇਹ ਬੱਸ ਜੋ ਸਾਈਡ ਤੇ ਬੈਰੀਕੇਡਿੰਗ ਲੱਗੀ ਹੁੰਦੀ ਹੈ, ਰੇਲਿੰਗ ਲੱਗੀ ਹੁੰਦੀ ਹੈ, ਉਸ ਨੂੰ ਤੋੜ ਕੇ ਪੁਲ ਦੇ ਹੇਠਾਂ ਡਿੱਗ ਗਈ। ਉਸ ਤੋਂ ਬਾਅਦ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਬੱਚਿਆਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਉੱਥੇ ਹੱਲਾ ਗੁੱਲਾ ਮਚਾਇਆ ਗਿਆ, ਜੋ ਹਾਦਸੇ ਦੀਆਂ ਤਸਵੀਰਾਂ ਨੇ ਕਾਫੀ ਹੈਰਾਨ ਕਰ ਦੇਣ ਵਾਲੀਆਂ ਨੇ। ਇਹ ਕੋਈ ਪਹਿਲਾ ਮਾਮਲਾ ਵੀ ਨਹੀਂ ਹੈ, ਕਈ ਵਾਰ ਤੁਸੀਂ ਖਬਰਾਂ ਦੇ ਵਿੱਚ ਦੇਖਿਆ ਹੈ, ਸੁਣਿਆ ਵੀ ਹੈ ਕਿ ਸਕੂਲ ਬੱਸ ਹਾਦਸਾਗ੍ਰਸਤ ਹੋ ਗਈ। ਕੌਣ ਜ਼ਿੰਮੇਵਾਰ ਹੈ ਇਹਨਾਂ ਸਭ ਹਾਦਸਿਆਂ ਦਾ? ਕਿਉਂਕਿ ਜੋ ਹਾਦਸੇ ਹੋ ਜਾਂਦੇ ਨੇ, ਕਿਸੇ ਦਾ ਜੇਕਰ ਕਿਸੇ ਬੱਚੇ ਦੀ ਜਾਨ ਚਲੀ ਜਾਂਦੀ ਹੈ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਕਿਉਂਕਿ ਮਾਪਿਓ ਤਾਂ ਬੱਚੇ ਆਪਣੇ ਸਕੂਲਾਂ ਦੇ ਲਈ ਭੇਜ ਦਿੰਦੇ ਨੇ ਬੱਸ ਦੇ ਵਿੱਚ, ਪਰ ਉਸ ਵਕਤ ਜਦੋਂ ਅਜਿਹੇ ਹਾਦਸੇ ਹੋ ਜਾਂਦੇ ਨੇ। ਸੋ ਇਹ ਤਸਵੀਰਾਂ ਨੇ ਫਿਰੋਜ਼ਪੁਰ ਦੇ ਪਿੰਡ ਹਸਤੀਵਾਲਾ ਦੀਆਂ, ਜਿੱਥੇ ਪੂਰਾ ਹਾਦਸਾ ਹੋਇਆ। ਪੁਲ ਤੋਂ ਬੱਸ ਹੇਠਾਂ ਡਿੱਗ ਗਈ, ਜਿਸ ਤੋਂ ਬਾਅਦ ਬੱਚਿਆਂ ਨੂੰ ਬਾਹਰ ਕੱਢ ਲਿਆ ਗਿਆ ਸੁਰੱਖਿਅਤ। ਇਹ ਰਾਹਤ ਵਾਲੀ ਖਬਰ ਹੈ ਤੇ ਗਨੀਮਤ ਵੀ ਹੈ ਕਿ ਕੋਈ ਵੀ ਜ਼ਿਆਦਾ ਵੱਡਾ ਨੁਕਸਾਨ ਨਹੀਂ ਹੋਇਆ। ਮੌਕੇ ਤੇ ਪਹੁੰਚ ਕੇ ਪਿੰਡ ਵਾਲਿਆਂ ਦੇ ਵੱਲੋਂ ਬੱਚਿਆਂ ਨੂੰ ਸ਼ੀਸ਼ੇ ਤੋੜ ਕੇ ਉਹਨਾਂ ਨੂੰ ਬਾਹਰ ਕੱਢਿਆ ਗਿਆ, ਜਿਸ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਨੇ। ਕਿਸ ਤਰੀਕੇ ਦੇ ਨਾਲ ਬੱਸ ਜਦੋਂ ਪੁਲ ਦੇ ਹੇਠਾਂ ਡਿੱਗੀ, ਉਸ ਤੋਂ ਬਾਅਦ ਸ਼ੀਸ਼ੇ ਤੋੜ ਕੇ ਪਿੰਡ ਵਾਲਿਆਂ ਦੇ ਵੱਲੋਂ ਬੱਚਿਆਂ ਨੂੰ ਬਾਹਰ ਕੱਢਿਆ ਗਿਆ ਤੇ ਇਸ ਤੋਂ ਬਾਅਦ ਬੱਚਿਆਂ ਨੂੰ ਸਕੂਲ ਵੀ ਪਹੁੰਚਾਇਆ ਗਿਆ। ਸੋ ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਦੱਸਦੇ ਕਿ ਗੁਰੂ ਗੁਰੂ ਰਾਮਦਾਸ ਪਬਲਿਕ ਸਕੂਲ ਦੀ ਇਹ ਬੱਸ ਹੈ, ਹਸਤੀਵਾਲਾ ਪਿੰਡ ਦੇ ਨੇੜੇ ਇਹ ਪੂਰਾ ਹਾਦਸਾ ਹੋਇਆ ਹੈ। ਲਗਭਗ ਇਸ ਦੇ ਵਿੱਚ ਵੀਹ ਤੋਂ ਪੱਚੀ ਬੱਚੇ ਸਵਾਰ ਸੀ, ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਦੱਸਦੇ ਕਿ ਤੇਜ਼ ਰਫ਼ਤਾਰ ਦੱਸੀ ਜਾ ਰਹੀ ਹੈ ਇਸ ਪੂਰੇ ਹਾਦਸੇ ਦਾ ਕਾਰਨ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਕਿ ਇਹ ਹਾਦਸਾ ਕਿਵੇਂ ਹੋਇਆ। ਡਰਾਈਵਰ ਤੇ ਵੀ ਸਵਾਲ ਖੜੇ ਹੁੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਆਪਾਂ ਖਬਰਾਂ ਦੇ ਵਿੱਚ ਵੀ ਸੁਣਦੇ ਆ ਕਿ ਸ਼ਰਾਬ ਪੀ ਕੇ ਡਰਾਈਵਰ ਬੱਸ ਚਲਾਉਂਦਾ ਹੈ, ਜਿਸ ਤੋਂ ਬਾਅਦ ਅਜਿਹੇ ਹਾਦਸੇ ਵੀ ਹੋ ਜਾਂਦੇ ਨੇ। ਸੋ ਸਵਾਲ ਬਹੁਤ ਜ਼ਿਆਦਾ ਨੇ, ਕਈ ਸਵਾਲ ਇੱਥੇ ਖੜੇ ਕੀਤੇ ਜਾ ਰਹੇ ਨੇ ਮਾਪਿਆਂ ਦੇ ਵੱਲੋਂ ਵੀ ਤੇ ਪ੍ਰਸ਼ਾਸਨ ਤੇ ਵੀ ਕਈ ਸਵਾਲ ਨੇ। ਸਕੂਲੀ ਪ੍ਰਸ਼ਾਸਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸੋ ਇਹ ਤਮਾਮ ਤਸਵੀਰਾਂ ਨੇ ਲਗਾਤਾਰ ਤੁਹਾਡੀ ਇਸ ਪੂਰੇ ਸਕਰੀਨ ਤੇ ਦਿਖਾ ਰਹੇ ਹਾਂ ਵੱਡੇ ਹਾਦਸੇ ਦੀਆਂ। ਤੜਕਸਾਰ ਇਹ ਹਾਦਸਾ ਹੋਇਆ ਜਦੋਂ ਬੱਚੇ ਆਪਣੇ ਘਰਾਂ ਤੋਂ ਸਕੂਲ ਜਾਣ ਦੇ ਲਈ ਬੱਸ ਦੇ ਵਿੱਚ ਜਾਂਦੇ ਨੇ ਤੇ ਰਸਤੇ ਦੇ ਵਿੱਚ ਇਹ ਪੂਰਾ ਹਾਦਸਾ ਵਾਪਰ ਜਾਂਦਾ ਹੈ। ਇਸ ਪੂਰੇ ਜੋ ਤਸਵੀਰਾਂ ਨੂੰ ਲਗਾਤਾਰ ਜਾਂਚ ਦਾ ਵਿਸ਼ਾ ਹੈ, ਕਿਉਂਕਿ ਲਗਾਤਾਰ ਉੱਥੇ ਸਥਾਨਕ ਪ੍ਰਸ਼ਾਸਨ ਦੇ ਵੱਲੋਂ ਵੀ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਵੀ ਇਹ ਹਾਦਸਾ ਕਿਸ ਤਰੀਕੇ ਦੇ ਨਾਲ ਵਾਪਰਿਆ, ਕਿਉਂਕਿ ਇਹ ਕੋਈ ਇੱਕ ਬੱਚੇ ਦਾ ਸਵਾਲ ਨਹੀਂ ਹੈ, ਵੀਹ ਤੋਂ ਪੱਚੀ ਬੱਚੇ ਇਸ ਦੇ ਵਿੱਚ ਸਵਾਰ ਸੀ ਤੇ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਸੀ, ਪਰ ਗਣੀਮਤ ਇਹ ਰਹੀ ਹੈ ਵੀ ਬੱਚਿਆਂ ਨੂੰ ਬਾਹਰ ਕੱਢਿਆ ਗਿਆ। ਲਗਾਤਾਰ ਇੱਕ ਵਾਰ ਤੁਹਾਨੂੰ ਤਸਵੀਰਾਂ ਤੇ ਮੁੜ ਤੋਂ ਲੈ ਜਾਂਦੇ ਆ ਵੀ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ। ਤੇਜ਼ ਰਫ਼ਤਾਰ, ਜੋ ਪਿੰਡ ਵਾਲਿਆਂ ਦਾ ਕਹਿਣਾ ਹੈ, ਜੋ ਉੱਥੇ ਮੌਜੂਦ ਲੋਕਾਂ ਦਾ ਕਹਿਣਾ ਸੀ ਵੀ ਤੇਜ਼ ਰਫ਼ਤਾਰ ਸੀ ਇਹ ਸਕੂਲ ਬੱਸ, ਜਿਸ ਤੋਂ ਬਾਅਦ ਇਹ ਪੂਰਾ ਹਾਦਸਾ ਹੋਇਆ। ਹਾਦਸੇ ਦੀਆਂ ਤਸਵੀਰਾਂ, ਉਸ ਵਕਤ ਕਿਸ ਤਰੀਕੇ ਦੇ ਨਾਲ ਉੱਥੇ ਚੀਕ ਚਿਹਾੜਾ ਪਿਆ, ਬੱਚਿਆਂ ਦੇ ਵੱਲੋਂ ਰੋਲਾ ਪਾਇਆ ਗਿਆ ਤਾਂ ਕਿ ਉਹਨਾਂ ਦੀ ਮਦਦ ਮਦਦ ਲਈ ਕੋਈ ਆ ਸਕੇ, ਜਿਸ ਤੋਂ ਬਾਅਦ ਪਿੰਡ ਦੇ ਲੋਕ ਉੱਥੇ ਜੋ ਨੇੜੇ ਦੇ ਲੋਕ ਹੁੰਦੇ ਨੇ ਉੱਥੇ ਮੌਜੂਦ ਹੋਏ, ਉਸ ਤੋਂ ਬਾਅਦ ਉਹਨਾਂ ਨੂੰ ਬਚਾਇਆ ਗਿਆ। ਸੋ ਤਮਾਮ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਹ ਗੁਰੂ ਰਾਮਦਾਸ ਪਬਲਿਕ ਸਕੂਲ ਦੀ ਇਹ ਬੱਸ ਹੈ। ਫਿਰੋਜ਼ਪੁਰ ਦੇ ਨੇੜੇ ਇੱਕ ਪਿੰਡ ਪੈਂਦਾ ਹੈ ਹਸਤੀਵਾਲਾ, ਉੱਥੇ ਇਹ ਪੂਰਾ ਹਾਦਸਾ ਹੋਇਆ। ਹਾਲਾਂਕਿ ਇਹ ਵੀ ਨਹੀਂ ਪਤਾ ਕਿ ਡਰਾਈਵਰ ਮੌਕੇ ਤੇ ਮੌਜੂਦ ਹੈ ਜਾਂ ਫਿਰ ਉੱਥੋਂ ਫਰਾਰ ਹੋ ਚੁੱਕਿਆ, ਕਿਉਂਕਿ ਕਈ ਅਜਿਹੇ ਮਾਮਲਿਆਂ ਦੇ ਵਿੱਚ ਜਦੋਂ ਹਾਦਸਾ ਹੋ ਜਾਂਦਾ ਤੇ ਡਰਾਈਵਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਇੱਥੇ ਸਾਡੀ ਗਲਤੀ ਹੈ, ਜਿਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋਣ ਦੀ ਕੋਸ਼ਿਸ਼ ਵੀ ਕਰਦੇ ਨੇ। ਪਿੰਡ ਦੇ ਲੋਕ ਉੱਥੇ ਮੌਜੂਦ ਨੇ, ਕਿਸ ਤਰੀਕੇ ਦੇ ਨਾਲ ਉੱਥੇ ਮਾਹੌਲ ਹੈ, ਤਸਵੀਰਾਂ ਦੇ ਜ਼ਰੀਏ ਤੁਹਾਨੂੰ ਉੱਥੇ ਕੱਲੀ ਕੱਲੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪੰਜਾਬ ਦੇ ਫਿਰੋਜ਼ਪੁਰ ਦੀਆਂ ਇਹ ਤਸਵੀਰਾਂ ਨੇ। ਤੜਕਸਾਰ ਹਾਦਸਾ ਵਾਪਰਿਆ ਸਕੂਲ ਬੱਸ ਦੇ ਨਾਲ, ਪਰ ਗਣੀਮਤ ਇਹ ਹੈ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ।